ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਬੜੇ ਪਿਆਰੇ ਆਪਾਂ ਪਾਰਟੀ ਵੇਅਰ ਸੂਟ ਲੈ ਕੇ ਆਏ ਹਾਂ ਜੀ। ਲਾਈਟ weight work ਦੇ ਨਾਲ ਸੂਟ ਹੋਣਗੇ ਤੇ ਰੀਜ਼ਨੇਬਲ ਰੇਟ ਦੇ ਵਿੱਚ ਪਾਰਟੀ ਵੇਅਰ ਸੂਟ ਲੈ ਕੇ ਆਏ ਜੀ, ਕਿਉਂਕਿ ਮੈਸੇਜ ਆਉਂਦੇ ਰਹਿੰਦੇ ਆ ਵੀ ਤੁਸੀਂ ਥੋੜੇ ਜਿਹੇ ਰੀਜ਼ਨੇਬਲ ਰੇਟ ਦੇ ਵੀ ਪਾਰਟੀ ਵੇਅਰ ਸੂਟ ਲੈ ਕੇ ਆਏ, ਤਾਂ ਤੁਹਾਡੀ ਡਿਮਾਂਡ ਤੇ ਅੱਜ ਆਪਾਂ ਸੂਟ ਲੈ ਕੇ ਆਏ ਹਾਂ ਤੇ ਪ੍ਰਾਈਸ ਮੈਂ ਸਾਰਿਆਂ ਦੇ ਨਾਲ ਦੀ ਨਾਲ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15, 9:30 ਦੇ ਵਿੱਚ ਵਿੱਚ ਮੈਂ ਵੀਡੀਓ ਪਾ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਮੇਰੀ ਵੀਡੀਓ ਨੂੰ ਅੱਜ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ ਤਾਂ ਪਲੀਜ਼ ਚੈਨਲ ਸਬਸਕ੍ਰਾਈਬ ਕਰ ਲਿਓ ਜਰੂਰ, ਕਿਉਂਕਿ ਆਪਾਂ ਡੇਲੀ ਹੀ ਵੀਡੀਓ ਪਾਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਵੀ ਆਪਾਂ ਨਾਲ ਦੀ ਨਾਲ ਦੱਸੀਦਾ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਜਿਹੜਾ ਸਕਰੀਨ ਤੇ ਨੰਬਰ ਮੈਂਸ਼ਨ ਹੁੰਦਾ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਦੇ ਹੋ, ਉਸੇ ਟਾਈਮ ਨਾਲ ਦੀ ਨਾਲ ਆਪਣਾ ਫੁੱਲ ਐਡਰੈਸ ਭੇਜ ਕੇ ਤਾਂ ਆਪਣੇ ਕੋਰੀਅਰ ਚਾਰਜਿਸ ਵੀ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ ਅੱਜ ਦੀ। ਦੇਖਦੇ ਹਾਂ ਜੀ ਪਹਿਲਾ ਸੂਟ। ਕਰੀਮ ਰੰਗ ਦੇ ਵਿੱਚ ਸੂਟ ਹੈ ਜੀ, ਆਫ ਵਾਈਟ ਕਲਰ ਦੇ ਵਿੱਚ ਔਰਗੈਂਜ਼ਾ ਤੇ ਬਣਿਆ ਇਹ ਵਾਲਾ ਸੂਟ। ਤੇ ਬਿਲਕੁਲ ਦੇਖੋ ਨਾਲ ਦਾ ਹੀ ਬੜੀ ਸੋਹਣੀ ਕਰੀਮ ਦੇ ਵਿੱਚ ਹੀ ਸਿੱਪੀ ਲਗਾ ਕੇ ਇਹਦੀ ਡਿਜ਼ਾਈਨਿੰਗ ਕੀਤੀ ਹੋਈ ਹੈ, ਸਾਰਾ ਹੈਂਡ ਵਰਕ ਦੇ ਵਿੱਚ। ਤੇ ਘੇਰੇ ਤੇ ਬਹੁਤ ਸੋਹਣਾ ਮਲਟੀ ਵਰਕ ਹੈ, ਸੋਬਰ ਜਿਹਾ ਕਲਰ ਹੈ, ਬਹੁਤ ਸੋਹਣਾ ਮਸ਼ੀਨੀ ਵਰਕ ਹੋਇਆ, ਨਾਲ ਹੈਂਡ ਟੱਚ ਦਿੱਤਾ ਹੋਇਆ ਨਾਲ। ਮਸ਼ੀਨੀ ਤੇ ਹੈਂਡ ਦੋਨੋਂ ਤਰ੍ਹਾਂ ਨਾਲ ਇਹ ਬਣਿਆ ਸੂਟ। ਉੱਪਰੋਂ ਹਲਕਾ ਹਲਕਾ ਲਾਈਟ ਦੇ ਵਿੱਚ ਰੱਖਿਆ ਤੇ ਮਲਟੀ ਦੇ ਵਿੱਚ ਪ੍ਰਿੰਟ, ਸੌਰੀ, ਵਰਕ ਘੇਰੇ ਤੇ ਆ ਗਿਆ। ਤੇ ਇਹ ਆ ਗਈਆਂ ਜੀ ਇਹਦੀਆਂ ਸਲੀਵਸ। ਇਹ ਬਾਜੂ ਤੇ ਆ ਜਾਣਾ, ਸਲੀਵਸ ਤੇ ਵਰਕ ਆ ਜਾਣਾ ਮਲਟੀ ਕਲਰ ਦੇ ਵਿੱਚ। ਮਲਟੀ ਵੀ ਬਹੁਤ ਜ਼ਿਆਦਾ ਡਾਰਕ ਨਹੀਂ ਹੈਗਾ, ਜਿਵੇਂ ਕਰੀਮ ਤੇ ਉੱਠਣ ਵਾਲੇ ਕਲਰ, ਉਹੀ ਕਲਰ ਲਾਏ ਹੋਏ। ਔਰਗੈਂਜ਼ਾ ਤੇ ਸ਼ਰਟ ਹੈ, ਬਾਜੂ ਹੈਵੀ ਹੈ ਤੇ ਘੇਰੇ ਤੇ ਵਰਕ ਹੈ। ਤੇ ਨਾਲ ਹੈਗੀ ਹੈ ਪਿਓਰ ਮਸਲੀਨ ਦੀ ਬਾਟਮ ਤੇ ਬਾਟਮ ਤੇ ਵੀ ਵਰਕ ਹੈ ਜੀ, ਇਹ ਬਾਟਮ ਤੇ ਵਰਕ ਆ ਜਾਣਾ। ਤੇ ਨਾਲ ਹੈਗਾ ਔਰਗੈਂਜ਼ਾ ਦਾ ਦੁਪੱਟਾ, 2.5 ਮੀਟਰ ਦਾ ਦੁਪੱਟਾ ਹੋਊਗਾ ਜੀ ਪੂਰਾ। ਤੇ ਦੁਪੱਟੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬੜੀ ਪਿਆਰੀ ਬਰੀਕ ਗੋਟੇ ਦੀਆਂ ਲਾਈਨਸ ਬਣੀਆਂ ਹੋਈਆਂ ਤੇ ਨਾਲ ਫੋਰ ਸਾਈਡ ਬਹੁਤ ਸੋਹਣਾ ਗੋਟਾ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ। ਬਹੁਤ ਸੋਹਣੀ ਲੁੱਕ ਹੈ ਜੀ ਇਹ ਵਾਲੇ ਸੂਟ ਦੀ। ਬਾਜੂ ਤੇ ਵੀ ਵਰਕ ਹੈ, ਦੁਪੱਟੇ ਤੇ ਵੀ ਬਹੁਤ ਸੋਹਣੀ ਡਿਜ਼ਾਈਨਿੰਗ ਹੈ, ਘੇਰੇ ਤੇ ਵਰਕ ਆ ਗਿਆ ਤੇ ਬਾਟਮ ਤੇ ਵੀ ਵਰਕ।
ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ, 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਸਿੰਗਲ ਹੀ ਹੈ ਸੂਟ ਆਪਣੇ ਕੋਲ। ਕਰੀਮ ਸੂਟ ਤਾਂ ਬਹੁਤ ਘੱਟ, ਰੇਅਰਲੀ, ਬਹੁਤ ਘੱਟ ਬਚਦੇ ਆ। ਇਹ ਬੜਾ ਪਿਆਰਾ ਸੂਟ ਹੈ। ਇਹਨੂੰ ਆਪਾਂ ਇਹਨਾਂ ਵਿੱਚ ਸੂਟਾਂ ਦੇ ਵਿੱਚ ਜਿਹੜਾ ਲਾਈਟ ਕਲਰ ਦਾ ਹੁੰਦਾ, ਏਜ ਮੈਟਰ ਨਹੀਂ ਕਰਦੀ, ਚਾਹੇ ਇਹਨੂੰ ਕੁੜੀਆਂ ਪਾ ਲੈਣ, ਕਿਉਂਕਿ ਮਲਟੀ ਵਰਕ ਹੈ। ਜੇ ਤੁਸੀਂ ਆਪਣੀ ਏਜ ਦੇ ਅਕੋਰਡਿੰਗ ਥੋੜਾ ਸੋਚ ਕੇ ਲੈਣਾ ਸੂਟ, ਤਾਂ ਵੀ ਇਹ ਬੈਸਟ ਸੂਟ ਹੈ ਜੀ। ਤੇ ਨੈਕਸਟ ਦਿਖਾਉਂਦੇ ਹਾਂ ਸੂਟ ਤੁਹਾਨੂੰ। ਇਹ ਵੀ ਔਰਗੈਂਜ਼ਾ ਤੇ ਹੈ ਜੀ ਸੂਟ। ਇਹ ਔਰਗੈਂਜ਼ਾ ਦੀ ਸ਼ਰਟ ਹੈ, ਸਿਲਕ ਦੀ ਨਾਲ 3 ਮੀਟਰ ਦੀ ਬਾਟਮ ਤੇ ਔਰਗੈਂਜ਼ਾ ਦਾ ਹੀ ਦੁਪੱਟਾ ਜੀ ਨਾਲ। ਲਾਈਟ ਜਿਹੜਾ ਬਿਲਕੁਲ ਲਾਈਟ ਪੇਸਟਲ ਪੀਚ ਕਲਰ ਹੁੰਦਾ, ਪਾਊਡਰ ਪੀਚ ਕਲਰ, ਉਹ ਕਲਰ ਹੈ ਜੀ ਸੂਟ ਦਾ। ਤੇ ਮੈਂ ਤੁਹਾਨੂੰ ਸ਼ਰਟ ਦਿਖਾ ਦਿੰਨੀ ਹਾਂ। ਬਿਲਕੁਲ ਨਾਲ ਦਾ ਹੀ ਥ੍ਰੈਡ ਦਾ ਵਰਕ ਹੋਇਆ ਇਹਦੇ ਤੇ, ਬਿਲਕੁਲ ਨਾਲ ਦੇ ਧਾਗੇ ਦਾ ਹੀ ਵਰਕ ਹੋਇਆ। ਨੈਕ ਤੇ ਬੜੀ ਪਿਆਰੀ ਇਹ ਪੱਟੀ ਸ਼ੋਅ ਕੀਤੀ ਹੋਈ ਹੈ। ਪੋਟਲੀ ਬਟਨਸ, ਇਹ ਜੇ ਤਾਂ ਤੁਸੀਂ ਲਗਾਣੀ ਹੈ ਤਾਂ ਵੀ ਠੀਕ ਹੈ, ਜੇ ਤੁਸੀਂ ਥੋੜੀ ਏਜ ਤੁਹਾਡੀ ਜ਼ਿਆਦਾ ਹੈ, ਤੁਸੀਂ ਨਹੀਂ ਲਗਾਉਣੀ, ਤਾਂ ਵੀ ਤੁਹਾਡੀ ਚੋਇਸ ਹੈ ਜੀ, ਇਹਨੂੰ ਉਤਾਰ ਸਕਦੇ ਹੋ। ਬਾਕੀ ਇਹ ਸਾਰਾ ਵਰਕ ਕੀਤਾ ਹੋਇਆ, ਦੇਖੋ ਕਿੰਨਾ ਪਿਆਰਾ ਵਰਕ ਹੈ ਉੱਪਰ ਤੋਂ ਲੈ ਕੇ। ਇਹ ਨੈਟ ਯੂਜ਼ ਕਰਕੇ ਸਾਰਾ ਵਰਕ ਕੀਤਾ ਹੋਇਆ ਨਾਲ ਦੇ ਧਾਗੇ ਦੇ ਨਾਲ। ਬੜਾ ਪਿਆਰਾ ਵਰਕ ਘੇਰੇ ਤੱਕ, ਪੂਰੀ ਸ਼ਰਟ ਤੇ ਹੀ ਆ ਜਾਣਾ ਜੀ ਉੱਪਰ ਤੱਕ, ਕਾਫੀ ਉੱਪਰ ਤੱਕ ਵਰਕ ਆ ਰਿਹਾ ਹੈ। ਲਾਈਟ ਪੀਚ ਕਲਰ ਹੈ। ਇਹ ਤਾਂ ਆ ਗਈ ਆਪਣੀ ਸ਼ਰਟ, ਬਿਲਕੁਲ ਪਿਓਰ ਔਰਗੈਂਜ਼ਾ ਤੇ ਬਣਿਆ ਇਹ ਤੇ ਸਿਲਕ ਦੀ 3 ਮੀਟਰ ਦੀ ਬਾਟਮ ਹੈ ਜੀ ਨਾਲ ਤੇ ਔਰਗੈਂਜ਼ਾ ਦਾ ਹੀ ਦੁਪੱਟਾ। ਦੁਪੱਟੇ ਤੇ ਵੀ ਸੇਮ ਵਰਕ ਹੈ, ਕਾਫੀ ਹੈਵੀ ਵਰਕ ਹੈ ਜੀ ਨਾਲ ਸਾਰੇ ਦੁਪੱਟੇ ਦੇ ਅੰਦਰ ਸੈਂਟਰ 'ਚ। ਤੇ ਫੋਰ ਸਾਈਡ ਦੇਖੋ ਕੱਟ ਵਰਕ ਹੈ। ਪਹਿਲਾਂ ਮੈਂ ਤੁਹਾਨੂੰ ਕੱਟ ਵਰਕ ਦਿਖਾ ਦਿੰਨੀ ਆ। ਫੋਰ ਸਾਈਡ ਕੱਟ ਵਰਕ ਹੋਇਆ ਤੇ ਪੂਰੇ ਦੁਪੱਟੇ ਦੇ ਵਿੱਚ ਸੇਮ ਵਰਕ ਹੈ। ਸੈਂਟਰ ਦੇ ਵਿੱਚ ਪੂਰਾ ਹੈਵੀ ਵਰਕ ਹੈ ਜੀ। ਇਹ ਸਾਰਾ ਵਰਕ ਕੀਤਾ ਹੋਇਆ ਸੇਮ ਥ੍ਰੈਡ ਦੇ ਨਾਲ, ਨੈਟ ਲਗਾ ਕੇ ਵਿੱਚ ਫੇਰ ਵਰਕ ਕੀਤਾ ਹੋਇਆ ਜੀ ਵਿੱਚ। ਬਹੁਤ ਸੋਹਣੀ ਅਲੱਗ ਜੀ ਚੀਜ਼ ਹੈ, ਕੁਝ ਅਲੱਗ ਕਨਸੈਪਟ ਹੈ। ਜੇ ਤੁਹਾਨੂੰ ਸਿੱਪੀ ਸਤਾਰੇ ਤੋਂ ਹਟ ਕੇ ਕੋਈ ਚੀਜ਼ ਪਾਉਣੀ ਹੈ ਵਿਆਹ ਦੇ ਵਿੱਚ, ਤਾਂ ਇਹ ਵਾਲਾ ਸੂਟ ਬੈਸਟ ਹੈ ਜੀ। 4550 ਪ੍ਰਾਈਸ ਹੈ, 4550 ਦੇ ਨਾਲ ਇਹ ਵਾਲਾ ਸੂਟ। ਇਹ ਹੈਗਾ ਇਹਦੇ ਵਿੱਚ ਪੀਚ ਕਲਰ ਤੇ ਇਹਦੇ ਕਲਰ ਬੜੇ ਪਿਆਰੇ ਪਿਆਰੇ ਆ ਆਪਣੇ ਕੋਲ। ਲਾਈਟ ਬਲੂ ਕਲਰ ਹੈ, ਬਿਲਕੁਲ light sky blue colour, light sky blue। ਬਹੁਤ ਪਿਆਰਾ ਵਰਕ ਸਾਰੀ ਸ਼ਰਟ ਦੇ ਵਿੱਚ, ਸੇਮ ਹਲਕਾ ਜਿਹਾ ਇੱਕ ਨੰਬਰ ਡਾਰਕ ਧਾਗੇ ਦੇ ਨਾਲ ਵਰਕ ਕੀਤਾ ਹੋਇਆ ਤੇ ਨਾਲ ਸਿਲਕ ਦੀ 3 ਮੀਟਰ ਦੀ ਬਾਟਮ। ਤੇ ਦੁਪੱਟੇ ਤੇ ਵੀ ਮੈਂ ਸਾਰਾ ਜਿਵੇਂ ਤੁਹਾਨੂੰ ਦਿਖਾਇਆ, ਸੇਮ ਉਵੇਂ ਕੱਟ ਵਰਕ ਦੁਪੱਟੇ ਤੇ, ਤੇ ਸਾਰੇ ਦੁਪੱਟੇ ਦੇ ਵਿੱਚ ਸੈਂਟਰ 'ਚ ਪੂਰੇ ਦੁਪੱਟੇ ਦੇ ਵਿੱਚ ਵਰਕ ਹੈ। 4550 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ, ਸਕਾਈ ਬਲੂ ਕਲਰ ਹੈ। ਨੈਕਸਟ ਹੈਗਾ ਇਹਦੇ ਵਿੱਚ ਯੈਲੋ ਕਲਰ, ਬੜਾ ਪਿਆਰਾ ਜਿਹਾ ਯੈਲੋ ਕਲਰ ਹੈ। ਪਿਓਰ ਔਰਗੈਂਜ਼ਾ ਤੇ ਹੈ ਜੀ ਇਹ ਸੂਟ, ਬਿਲਕੁਲ ਪਿਓਰ ਔਰਗੈਂਜ਼ਾ ਤੇ।
ਉਵੇਂ ਨੈਕ ਬਣੀ ਹੈ ਸ਼ਰਟ ਤੇ, ਸਾਰੀ ਤੇ ਵਰਕ ਹੈ, ਨੈਟ ਲਗਾ ਕੇ ਸਾਰਾ ਵਰਕ ਕੀਤਾ ਹੋਇਆ ਜੀ ਇਹ ਘੇਰੇ ਤੱਕ। ਇਹ ਤਾਂ ਸ਼ਰਟ ਆ ਗਈ ਸਿਲਕ ਦੀ 3 ਮੀਟਰ ਦੀ ਬਾਟਮ ਨਾਲ ਤੇ ਬੜਾ ਹੀ ਪਿਆਰਾ ਦੁਪੱਟਾ, ਸਾਰੇ ਦੁਪੱਟੇ ਦੇ ਵਿੱਚ ਵਰਕ, ਪਿਆਰਾ ਵਰਕ ਹੋਇਆ, ਸਾਰਾ ਫੋਰ ਸਾਈਡ ਕੱਟ ਵਰਕ। 4550 ਪ੍ਰਾਈਸ ਦੇ ਨਾਲ ਇਹ ਤਿੰਨ ਸੂਟ ਮੈਂ ਇੱਕ ਡਿਜ਼ਾਈਨ 'ਚ ਦਿਖਾਏ ਆ ਤੁਹਾਨੂੰ 4550 ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਟਿਸ਼ੂ ਤੇ ਬਣਿਆ ਜੀ ਇਹ, ਪਿਸਤਾ ਕਲਰ ਦੇ ਵਿੱਚ ਸੂਟ ਹੈ, ਲਾਈਟ ਪਿਸਤਾ ਕਲਰ ਦੇ ਵਿੱਚ। ਔਰਗੈਂਜ਼ਾ ਟਿਸ਼ੂ ਤੇ ਇਹ, ਔਰ ਬਿਲਕੁਲ ਦੂਜਾ ਵਾਲਾ ਟਿਸ਼ੂ ਨਹੀਂ ਹੈਗਾ, ਔਰਗੈਂਜ਼ਾ 'ਚ ਹਲਕੀ ਹਲਕੀ ਸ਼ਾਈਨ ਹੈ। ਔਰਗੈਂਜ਼ਾ ਟਿਸ਼ੂ ਕਹਿੰਦੇ ਆ ਜੀ ਇਹ ਵਾਲੇ ਫੈਬਰਿਕ ਨੂੰ। ਤੇ ਬਹੁਤ ਸੋਹਣਾ ਇਹ ਪੈਚ ਵਰਕ ਹੋਇਆ ਇਹਦੇ ਤੇ। ਇਹ ਸਾਰਾ ਉੱਪਰ ਤੋਂ ਤੁਸੀਂ ਦੇਖ ਸਕਦੇ ਹੋ, ਇਹ ਸਾਰਾ ਪੈਚ ਵਰਕ ਹੋਇਆ ਸ਼ਰਟ ਤੇ। ਇਹ ਤਾਂ ਆਪਣੀ ਸ਼ਰਟ ਆ ਗਈ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ ਇਹਦੇ ਵਿੱਚ, ਜਿੰਨੀ ਮਰਜ਼ੀ ਤੁਸੀਂ ਲੈਂਥ ਰੈਡੀ ਕਰ ਸਕਦੇ ਹੋ ਕਿਉਂਕਿ ਕੋਈ ਨੈਕ ਨਹੀਂ ਬਣੀ ਹੋਈ। ਇਹ ਦੇਖੋ, ਬਹੁਤ ਸੋਹਣੀ ਲੁੱਕ ਹੈ ਪਿਸਤਾ ਕਲਰ ਦੇ ਵਿੱਚ ਤੇ ਨਾਲ ਹੈਗੀ ਹੈ ਸਿਲਕ ਦੀ ਬਾਟਮ ਤੇ ਸੇਮ ਸਟੱਫ ਦਾ ਹੀ ਔਰਗੈਂਜ਼ਾ ਟਿਸ਼ੂ ਦੇ ਵਿੱਚ ਹੀ ਦੁਪੱਟਾ। ਦੁਪੱਟੇ ਦੇ ਦੇਖ ਸਕਦੇ ਹੋ ਕਾਰਨਰਸ ਤੇ ਹੈਵੀ ਵਰਕ ਹੈ, ਦੋਨੋਂ ਕਾਰਨਰਸ ਤੇ ਹੈ ਜੀ। ਇਸ ਸਾਈਡ ਸਾਰਾ ਇਹ ਪੈਚ ਵਰਕ ਹੋਇਆ ਤੇ ਇਸ ਸਾਈਡ ਵੀ ਸੇਮ। ਪੂਰਾ 2.5 ਮੀਟਰ ਦਾ ਦੁਪੱਟਾ ਤੇ ਬੜਾ ਸੋਹਣਾ ਕਿਰਨ ਗੋਟਾ ਲਗਾਇਆ, ਜਿਵੇਂ ਪੁਰਾਣੇ ਟਾਈਮ ਦੇ ਵਿੱਚ ਜਿਹੜਾ ਗੋਟਾ ਲਗਾਉਂਦੇ ਹੁੰਦੇ ਸੀਗੇ ਸੂਟਾਂ ਨੂੰ, ਉਹ ਵਾਲਾ ਗੋਟਾ ਲੱਗਿਆ ਹੋਇਆ। ਦੇਖੋ ਕਿੰਨਾ ਪਿਆਰਾ ਹੈ, ਇਹ ਦੇਖੋ ਬਹੁਤ ਸੋਹਣੀ ਫਿਨਿਸ਼ਿੰਗ ਹੋਈ ਹੈ। 3500 ਪ੍ਰਾਈਸ ਹੈ ਜੀ ਸੂਟ ਦਾ, 3500 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਮੈਂ ਤੁਹਾਨੂੰ ਕਲਰ ਦਿਖਾਨੀ ਆ, ਇਹਦੇ ਵਿੱਚ ਬੜੇ ਸੋਹਣੇ ਸੋਹਣੇ ਕਲਰ ਹੈ ਆਪਣੇ ਕੋਲ। ਇਹਦੇ ਵਿੱਚ ਹੈਗਾ light pink colour, powder pink colour ਹੈ, ਸੇਮ ਡਿਜ਼ਾਈਨ ਔਰਗੈਂਜ਼ਾ ਟਿਸ਼ੂ ਤੇ ਵਰਕ ਬੜਾ ਪਿਆਰਾ ਹੋਇਆ, ਸਾਰਾ ਪੈਚ ਵਰਕ ਹੋਇਆ, ਬਹੁਤ ਸੋਹਣਾ ਪੈਚ ਵਰਕ ਕੀਤਾ ਹੋਇਆ। ਨੀਚੇ ਘੇਰੇ ਤੇ ਵੀ ਉਹੀ ਗੋਟਾ ਲੱਗਿਆ ਹੋਇਆ, ਬੜਾ ਸੋਹਣਾ ਟ੍ਰੈਡੀਸ਼ਨਲ ਲੁੱਕ ਦੇ ਵਿੱਚ ਗੋਟਾ ਲੱਗਿਆ। ਪੁਰਾਣੇ ਟਾਈਮ 'ਚ ਆਪਾਂ ਸੂਟਾਂ ਤੇ ਇਹ ਯੂਜ਼ ਕਰਦੇ ਸੀਗੇ। ਸਿਲਕ ਦੀ ਬਾਟਮ ਨਾਲ ਤੇ ਬਹੁਤ ਹੀ ਪਿਆਰਾ ਦੁਪੱਟਾ। ਤੇ ਮੇਨ ਗੱਲ ਹੈ, ਬਹੁਤ ਰੀਜ਼ਨੇਬਲ ਰੇਟ ਦੇ ਵਿੱਚ ਸੂਟ ਹੈ ਜੀ ਇਹ। ਸਾਰਾ ਪੈਚ ਵਰਕ ਹੋਇਆ, ਦੁਪੱਟਾ ਪੂਰਾ 2.5 ਮੀਟਰ ਦਾ, ਬਹੁਤ ਸੋਹਣੀ ਗੋਟੇ ਦੀ ਫਿਨਿਸ਼ਿੰਗ ਦੇ ਨਾਲ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਸਕਰੀਨਸ਼ਾਟ ਲੈ ਸਕਦੇ ਹੋ। ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਹੀ ਪਰਪਲ ਬਲੂ ਕਲਰ ਹੈ, ਬਲੂ ਪਰਪਲ ਕਲਰ ਹੈ, ਸਾਰਾ ਪੈਚ ਵਰਕ, ਸੇਮ ਪੈਚ ਵਰਕ ਹੋਇਆ ਸ਼ਰਟ ਤੇ, ਜਿਵੇਂ ਮੈਂ ਪਹਿਲੇ ਸੂਟਾਂ 'ਚ ਦਿਖਾਇਆ ਤੁਹਾਨੂੰ। ਪੂਰਾ ਹੈਵੀ ਹੈ ਜੀ ਵਰਕ ਸਾਰਾ ਘੇਰੇ ਤੱਕ ਤੇ ਨਾਲ ਸਿਲਕ ਦੀ ਬਾਟਮ। ਬੜਾ ਸੋਹਣਾ ਬਲੂ ਜਿਹੇ ਕਲਰ ਦੇ ਵਿੱਚ ਹੈ ਇਹ। ਤੇ ਇਹ ਹੈਗਾ ਦੁਪੱਟਾ। ਦੁਪੱਟੇ ਤੇ ਦੋਨੋਂ ਕਾਰਨਰਸ ਤੇ ਹੈਵੀ ਵਰਕ ਹੋਇਆ ਤੇ ਪ੍ਰੋਪਰ ਗੋਟਾ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ। 3500 ਪ੍ਰਾਈਸ ਦੇ ਨਾਲ, 3500 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਤੇ ਨੈਕਸਟ ਕਲਰ ਹੈਗਾ ਇਹਦੇ ਵਿੱਚ ਆਪਣੇ ਕੋਲ ਬੜਾ ਸੋਹਣਾ ਅਨੀਅਨ ਪਿੰਕ ਕਲਰ, ਪਿਆਜੀ ਪਿੰਕ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ। ਬਹੁਤ ਸਟੱਫ ਵੀ ਬਹੁਤ ਲਾਈਟ weight ਹੈ ਤੇ ਰੀਜ਼ਨੇਬਲ ਰੇਟ ਦੇ ਵਿੱਚ। ਸੋਹਣਾ ਵਰਕ ਪੂਰਾ ਸਾਰੀ ਸ਼ਰਟ ਤੇ ਹੀ ਹੋਇਆ ਵਰਕ। ਇਹ ਤਾਂ ਸ਼ਰਟ ਆ ਗਈ ਤੇ ਇਸ ਦੀ ਸਿਲਕ ਦੀ ਬਾਟਮ ਤੇ ਨਾਲ ਇਹ ਵਾਲਾ ਦੁਪੱਟਾ। ਦੁਪੱਟੇ ਦੇ ਕਾਰਨਰਸ ਤੇ ਹੈਵੀ ਵਰਕ ਤੇ ਫੋਰ ਸਾਈਡ ਗੋਟਾ ਲਗਾ ਕੇ ਫਿਨਿਸ਼ਿੰਗ ਕਰੀ ਵੀ ਹੈ। ਬਹੁਤ ਪਿਆਰਾ ਸੂਟ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਦੇ ਨਾਲ ਮੈਂ ਤੁਹਾਨੂੰ ਚਾਰ ਸੂਟ ਦਿਖਾਏ ਆ ਇੱਕ ਡਿਜ਼ਾਈਨ ਦੇ ਵਿੱਚ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬਹੁਤ ਪਿਆਰਾ ਸੂਟ ਹੈ ਇਹ, ਗ੍ਰੀਨਿਸ਼ ਟੋਨ ਤੇ ਹੈ ਜੀ, ਲਾਈਟ ਗ੍ਰੀਨ ਜਿਹਾ ਕਲਰ ਹੈ। ਬੜਾ ਸੋਹਣਾ ਜ਼ਰੀ ਦੀ ਬੂਟੀ ਦੇ ਨਾਲ ਇਹ ਸ਼ਰਟ ਆ ਗਈ। ਨੈਕ ਤੇ ਸਾਰਾ ਹੈਂਡ ਵਰਕ ਹੋਇਆ, ਵੀ ਨੈਕ ਦੇ ਵਿੱਚ ਸਾਰਾ ਹੈਂਡ ਵਰਕ। ਵਿੱਚ ਬੂਟੀ, ਸਾਰੀ ਸ਼ਰਟ ਤੇ ਘੇਰੇ ਤੇ ਗੋਟੇ ਦੀ ਡਿਜ਼ਾਈਨਿੰਗ ਕੀਤੀ ਹੋਈ ਹੈ ਤੇ ਸਲੀਵਸ ਤੇ ਵੀ ਹੈਂਡ ਵਰਕ ਹੋਇਆ। ਇਹ ਬਾਜੂ ਤੇ ਆ ਜਾਣਾ ਜੀ ਵਰਕ, ਹੈਂਡ ਵਰਕ ਹੋਇਆ ਸਲੀਵਸ ਤੇ। ਬਹੁਤ ਪਿਆਰਾ ਸੂਟ ਹੈ, ਗੋਲਡਨ ਬੂਟੀ ਦੇ ਨਾਲ ਅਲੱਗ ਜਿਹੀ ਲੁੱਕ ਆ ਰਹੀ ਹੈ ਸੂਟ ਦੀ। ਤੇ ਸਾਰਾ ਹੈਂਡ ਵਰਕ ਦੇ ਵਿੱਚ ਇਹ ਸ਼ਰਟ ਆ ਗਈ ਤੇ ਸਿਲਕ ਦੀ ਬਾਟਮ ਹੈ ਜੀ 3 ਮੀਟਰ ਦੀ ਤੇ ਬਾਟਮ ਤੇ ਵੀ ਸਾਰਾ ਹੈਂਡ ਵਰਕ ਹੋਇਆ।
ਜਾ ਕੇ ਕਲਰ ਚੇਂਜ ਹੋ ਜਾਊਗਾ।
ਜਿੱਥੇ ਠੀਕ ਆ ਰਿਹਾ ਉੱਥੇ। ਇਹ ਬਾਟਮ ਤੇ ਵਰਕ ਆ ਗਿਆ ਤੇ ਨਾਲ ਬੜਾ ਪਿਆਰਾ ਇਸ ਦਾ ਲਾਈਨਿੰਗ ਦੇ ਵਿੱਚ ਦੁਪੱਟਾ ਰੈਡੀ ਕੀਤਾ ਹੋਇਆ। ਵਿੱਚ ਵੀ ਸਾਰੀ ਗੋਟੇ ਦੀਆਂ ਲਾਈਨਸ ਹੈ। ਬਹੁਤ ਲਾਈਟ weight ਦੇ ਵਿੱਚ ਦੁਪੱਟਾ ਪੂਰਾ 2.5 ਮੀਟਰ ਦਾ ਤੇ ਪ੍ਰੋਪਰ ਗੋਟਾ ਜਿਹੜਾ ਨੀਚੇ ਘੇਰੇ ਤੇ ਲੱਗਿਆ ਹੋਇਆ, ਗੋਟੇ ਦੀ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ, ਵਿੱਚ ਵੀ ਗੋਟੇ ਦੀਆਂ ਲਾਈਨਸ ਹੈ। ਬਹੁਤ ਹੀ ਪਿਆਰਾ ਸੂਟ ਹੈ ਇਹ, ਬਹੁਤ ਸੋਹਣੀ ਲੁੱਕ ਹੈ ਜੀ ਸੂਟ ਦੀ। 4650 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ, ਇਹ ਸਿੰਗਲ ਹੀ ਹੈ ਸੂਟ, ਪ੍ਰਾਈਸ ਹੈਗਾ 4650, 4650। ਇਹ ਦੇਖੋ, ਬਹੁਤ ਸੋਹਣੀ ਲੁੱਕ ਹੈ ਜੀ ਇਹ ਵਾਲੇ ਸੂਟ ਦੀ।
ਇਹ ਸਿੰਗਲ ਹੀ ਹੈ ਸੂਟ। ਨੈਕਸਟ ਡਿਜ਼ਾਈਨ ਦਿਖਾਉਂਦੇ ਆ। ਬੜਾ ਸੋਹਣਾ ਗਰਲਿਸ਼ ਡਿਜ਼ਾਈਨ ਹੈ ਇਹ। ਦੂਜਾ ਤਾਂ ਨਹੀਂ ਦਿਖ ਰਿਹਾ ਕਲਰ, ਠੀਕ ਹੈ। ਬੜਾ ਸੋਹਣਾ ਪੈਰਟ ਕਲਰ ਤੇ ਹੈ। ਇਸ ਤੇ ਡਿਫਰੈਂਟ ਜਿਹਾ ਵਰਕ ਹੋਇਆ ਹੋਇਆ ਇਹਦੇ ਤੇ ਸਾਰਾ। ਇਹ ਨੈਕ ਬਣੀ ਹੋਈ ਹੈ, ਬਹੁਤ ਸੋਹਣਾ ਨੈਕ ਤੇ ਵਰਕ ਆ ਗਿਆ। ਇਸ ਤੇ ਮੈਂ ਨੀਚੇ ਇਸ ਦੀ ਬਾਟਮ ਰੱਖ ਰਹੀ ਹਾਂ ਜੀ, ਸਿਲਕ ਦੀ ਬਾਟਮ ਹੈ ਨਾਲ 3 ਮੀਟਰ ਦੀ। ਥੋੜਾ ਕਲਰ ਦਾ ਇਸ਼ੂ ਆ ਰਿਹਾ ਇਹ ਵਾਲੇ ਸੂਟ 'ਚ, ਕਿਉਂਕਿ ਜਦੋਂ ਖੁੱਲਿਆ ਸੂਟ ਤਾਂ ਇਸ ਦਾ ਕਲਰ ਥੋੜਾ ਜਿਹਾ ਚੇਂਜ ਹੋ ਗਿਆ, ਕਿਉਂਕਿ ਨੀਚੇ ਤੋਂ ਫਿਰ ਦੂਜੇ ਸੂਟ ਦੀ ਉਹ ਸ਼ਾਈਨ ਪਈ ਜਾਂਦੀ ਹੈ ਨਾਲ। ਪੈਰਟ ਕਲਰ ਦੇ ਵਿੱਚ ਹੈ ਇਹ। ਬਹੁਤ ਪਿਆਰਾ ਸੂਟ ਪੈਰਟ ਕਲਰ ਦੇ ਵਿੱਚ ਤੇ ਸਾਰਾ ਨੈਕ ਤੇ ਵਰਕ ਹੋਇਆ ਤੇ ਵਿੱਚ ਵੀ ਇਹ ਸਾਰਾ ਜਿਹੜਾ ਤੁਹਾਨੂੰ ਜਾਲ ਬਣਿਆ ਦਿਖ ਰਿਹਾ, ਇਹ ਸਾਰਾ ਵਰਕ ਹੈ ਜੀ। ਸਾਰੀ ਸ਼ਰਟ ਤੇ ਵਰਕ ਹੈ ਇਹ ਜਿਹੜਾ ਜਾਲ ਬਣਿਆ ਹੋਇਆ। ਨੈਕ ਵੀ ਬਣੀ ਹੈ ਤੇ ਪੂਰੀ ਸ਼ਰਟ ਤੇ ਸਾਰਾ ਇਹ ਵਰਕ ਕੀਤਾ ਹੋਇਆ, ਬਹੁਤ ਸੋਹਣਾ ਵਰਕ। ਸਿਲਕ ਦੀ ਬਾਟਮ ਹੈ ਨਾਲ 3 ਮੀਟਰ ਦੀ ਤੇ ਨਾਲ ਦੁਪੱਟਾ ਬੜਾ ਪਿਆਰਾ ਤੇ ਦੁਪੱਟੇ ਤੇ ਸਾਰੇ ਤੇ ਵਰਕ ਹੈ ਜੀ, ਪੂਰੇ ਦੁਪੱਟੇ ਤੇ ਵਰਕ। ਬਹੁਤ ਸੋਹਣਾ ਡਿਫਰੈਂਟ ਜਿਹਾ ਸੂਟ ਹੈ, ਗਰਲਿਸ਼ ਸਟਾਈਲ ਦੇ ਵਿੱਚ ਹੈ ਜੀ, ਕੁੜੀਆਂ ਦੇ ਪਾਉਣ ਵਾਲਾ ਸੂਟ ਹੈ। ਤੇ ਹੈ ਸਾਰੇ ਦੇ ਵਿੱਚ ਦੁਪੱਟੇ 'ਚ ਜਿਹੜਾ ਤੁਹਾਨੂੰ ਜਾਲ ਦਿਖ ਰਿਹਾ, ਇਹ ਸਾਰਾ ਵਰਕ ਕੀਤਾ ਹੋਇਆ ਵਿੱਚ ਤੇ ਫੋਰ ਸਾਈਡ ਬਹੁਤ ਸੋਹਣਾ ਬਰੀਕ ਗੋਟਾ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਬਹੁਤ ਸੋਹਣੀ ਦੁਪੱਟੇ ਦੀ। ਬਹੁਤ ਹੀ ਅਲੱਗ ਜੀ ਲੁੱਕ ਦੇ ਵਿੱਚ ਸੂਟ ਹੈ ਇਹ, ਗਰਲਿਸ਼ ਸੂਟ ਹੈ, ਸਾਰਾ ਵਰਕ ਦੇ ਵਿੱਚ 4700 ਪ੍ਰਾਈਸ ਦੇ ਨਾਲ, 4700 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਪਿਸਤਾ ਕਲਰ, ਸੇਮ ਡਿਜ਼ਾਈਨ ਦੇ ਵਿੱਚ ਪਿਸਤਾ ਕਲਰ ਹੈ। ਇਹਦੀ ਵੀ ਪਹਿਲਾਂ ਨੀਚੇ ਬਾਟਮ ਖੋਲ ਲੈਣੀ ਹੈ, ਫਿਰ ਨੀਚੇ ਦੂਜਾ ਕਲਰ ਸ਼ੋ ਹੋਈ ਜਾਂਦਾ ਹਮੇਸ਼ਾ। ਸਿਲਕ ਦੀ ਬਾਟਮ ਹੈ ਜੀ ਨਾਲ, ਕਿਉਂਕਿ ਕਲਰ ਥੋੜਾ ਐਗਜ਼ੈਕਟ ਆਈਡੀਆ ਹੋ ਜਾਂਦਾ ਤੁਹਾਨੂੰ ਫਿਰ। ਇਹ ਦੇਖੋ, ਸਿਲਕ ਦੀ ਬਾਟਮ ਪਿਸਤਾ ਕਲਰ ਦੀ ਤੇ ਇਹ ਆ ਗਈ ਆਪਣੀ ਸ਼ਰਟ। ਸਾਰੀ ਸ਼ਰਟ ਤੇ ਪੂਰਾ ਜਾਲ ਬਣਿਆ ਹੋਇਆ, ਸਾਰਾ ਵਰਕ ਹੋਇਆ ਹੋਇਆ ਜੀ, ਪੂਰਾ ਵਰਕ ਸਾਰੀ ਸ਼ਰਟ ਤੇ। ਬਹੁਤ ਹੀ ਪਿਆਰੀ ਲੁੱਕ ਦੇ ਵਿੱਚ ਸੂਟ ਹੈ ਤੇ ਦੁਪੱਟੇ ਤੇ ਵੀ ਪੂਰੇ ਤੇ ਵਰਕ ਹੈ, ਬਹੁਤ ਪਿਆਰਾ ਵਰਕ ਦੁਪੱਟੇ ਤੇ ਹੈ। ਦੇਖੋ ਲੁੱਕ ਸੂਟ ਦੀ, ਪਿਆਰਾ ਵਰਕ, ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ ਇਹਦੀ।
ਬਹੁਤ ਸੋਹਣਾ ਸੂਟ ਹੈ, ਪਿਸਤਾ ਕਲਰ ਦੇ ਵਿੱਚ ਹੈ ਜੀ। 4700 ਪ੍ਰਾਈਸ ਦੇ ਨਾਲ, 4700 ਪ੍ਰਾਈਸ ਹੈ ਜੀ। ਦੋ ਸੂਟ ਮੈਂ ਤੁਹਾਨੂੰ ਦਿਖਾਏ ਆ ਸੇਮ ਡਿਜ਼ਾਈਨ ਦੇ ਵਿੱਚ, ਪੂਰਾ ਜਾਲ ਬਣਿਆ ਹੋਇਆ ਸ਼ਰਟ ਤੇ, ਦੁਪੱਟੇ ਤੇ ਵੀ ਪੂਰਾ ਹੈਵੀ ਵਰਕ ਹੈ ਜੀ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.